ਆਹ ਦੇਖੋ, ਆਹ ਤੁਹਾਡੇ ਘਰਾਂ ਦੇ ਵਿੱਚ ਅੱਧਾ ਕਲੇਸ਼ ਮੁਕਾਊ ਜੰਤਰ ਆ ਇਹ, ਕਿ ਪਸ਼ੂ ਦੇ ਸਾਹਮਣੇ ਲਾ ਦਿਓ, ਪਸ਼ੂ ਤਾਜ਼ਾ ਪਾਣੀ ਪੀਊਗਾ।
ਹਾਂਜੀ ਹਾਂ, ਇਹ ਆਟੋਮੈਟਿਕ।
ਵਿਆਹ ਛੱਡ ਛੱਡ ਕੇ ਬੁੜੀਆਂ ਭੱਜਦੀਆਂ ਹੁੰਦੀਆਂ ਕਿ ਹਾਏ ਪਸ਼ੂ ਤੇ ਆਏ ਖੜੇ ਹੋਣਗੇ, ਟੈਨਸ਼ਨ ਨਹੀਂ, ਆਰਾਮ ਨਾਲ ਦਾ ਬਰਾਤ ਬਰੂਤ ਜਦੋਂ ਰੋਟੀ ਖਾ ਕੇ ਤੁਰ ਗਈ ਉਦੋਂ ਮਾਲ।
ਇਹ ਸਸਤੇ ਸਾਡਾ ਜਿਵੇਂ ਹੋਲਸੇਲ ਦੁਕਾਨਾਂ ਤੇ ਮਾਲ ਜਾਂਦਾ ਜੀ, ਸਸਤਾ ਯਾਨੀ ਕਿ ਆਪਣੇ ਕੋਲ ਸਾਢੇ ਅੱਠ ਸੌ ਨੌ ਸੌ ਤੋਂ ਰੇਟ ਸ਼ੁਰੂ ਹੋ ਜਾਂਦੀ ਇਹਨਾਂ ਦੀ ਵੀ।
ਹੂੰ
ਇਹਨਾਂ
ਮੰਨ ਲਓ ਜੇ ਤੁਸੀਂ ਪਟਿਆਲੇ ਵਾਲੇ ਪਾਸੇ ਆਏ ਵੇ ਆ ਨਾ, ਤਾਂ ਮੰਨ ਲਓ ਰੁਕ ਜਾਓ। ਜੇ ਤੁਸੀਂ ਪਸ਼ੂ ਰੱਖਦੇ ਆ ਫਿਰ ਤਾਂ ਤੁਸੀਂ ਜਮਾਂ ਹੀ ਰੁਕ ਜਾਓ। ਅੱਜ ਅੱਗੇ ਮੈਂ ਫਰਨੀਚਰ ਦੀਆਂ ਦੁਕਾਨਾਂ ਦਿਖਾਉਣਾ ਹੁੰਦਾ ਨਾ, ਅੱਜ ਮੈਂ ਤੁਹਾਨੂੰ ਪਸ਼ੂਆਂ ਵਾਲੇ ਫਰਨੀਚਰ ਤੇ ਆ ਲੈ ਕੇ ਆਇਆ, ਜਿੱਥੇ ਤੁਹਾਡੇ ਗਾਵਾਂ ਮੱਝਾਂ ਰੱਖਣ ਦਾ ਕੰਮ ਸੌਖਾ ਕਰ ਦੇਣਾ, ਤੁਹਾਡੇ ਘਰਾਂ ਚੋਂ ਕਲੇਸ਼ ਮੁਕਾ ਦੇਣਾ। ਚਾਹੇ ਪਸ਼ੂ ਬੰਨਣ ਦੀ ਗੱਲ ਹੋਵੇ, ਚਾਹੇ ਸਫਾਈ ਕਰਨ ਦੀ ਗੱਲ ਹੋਵੇ, ਚਾਹੇ ਚੋਣ ਦੀ ਗੱਲ ਹੋਵੇ, ਚਾਹੇ ਪਾਣੀ ਪਿਆਉਣ ਦੀ ਗੱਲ ਹੋਵੇ, ਆਪਣੇ ਨਾਲ ਪੰਜਾਬ ਦਾ ਬਹੁਤ ਵੱਡਾ ਹੋਲਸੇਲਰ ਮੁੰਡਾ ਖੜਾ ਹੈ ਨਿਖਲ, ਐਸ ਕੇ ਟੀ ਵਾਲੇ। ਐਸ ਕੇ ਟੀ ਵਾਲੇ ਜੇ ਤੁਸੀਂ ਵੱਡੇ ਵੱਡੇ ਮੇਲਿਆਂ 'ਚ ਜਾਓਗੇ ਜਾਂ ਵੱਡੇ ਵੱਡੇ ਫਾਰਮਾਂ ਤੇ ਦੇਖੋਗੇ ਤਾਂ ਐਸ ਕੇ ਟੀ ਦੀਆਂ ਮਸ਼ੀਨਾਂ ਤੇ ਸਭ ਤੋਂ ਜ਼ਿਆਦਾ ਲੋਕ ਭਰੋਸਾ ਕਰਦੇ ਆ। ਰੇਟ 'ਚ ਵੀ ਬਹੁਤ ਕਮਾਲ ਹੁੰਦੀਆਂ ਬਾਈ ਦੀਆਂ ਮਸ਼ੀਨਾਂ ਤੇ ਕੁਆਲਿਟੀ ਬਹੁਤ ਕਮਾਲ ਹੁੰਦੀ ਆ। ਨਿਖਲ ਬਾਈ, ਕੰਮ ਤੇਰਾ ਬਹੁਤ ਸਿਰਾ ਯਾਰ।
Thank you ਜੀ,
ਜਿੰਨੇ ਵੀ ਫਾਰਮਰਾਂ ਕੋਲੇ ਜਾਂਦੇ ਆ, ਅਗਲਾ ਕਹਿੰਦਾ ਵੀ ਨਿਖਲ ਦਾ ਕੰਮ ਯਾਰ ਸਿਰਾ ਹੁੰਦਾ।
thank ਹਾਂਜੀ।
Nikhil ਭਾਈ, ਆਪਾਂ ਕਿੰਨੇ ਤੋਂ ਮਸ਼ੀਨ ਛੋਟੀ ਸ਼ੁਰੂ ਕਰ ਦਿੰਨੇ ਆ?
ਛੋਟੀ ਮਸ਼ੀਨ ਜੀ ਆਪਣੀ ਆ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ। ਇਹਨੂੰ ਆਪਾਂ ਇਨਵਰਟਰ ਮਾਡਲ ਵੀ ਕਹਿ ਦਿੰਦੇ ਆ। ਇਹ ਇਨਵਰਟਰ ਤੇ ਵੀ ਚੱਲ ਜਾਂਦੀ ਹੈ ਜਿਵੇਂ ਲਾਈਟ ਦੀ ਦਿੱਕਤ ਹੋਵੇ।
ਹੂੰ ਇਹ ਇੱਕ ਨਾ ਹੋਰ ਆ ਗੱਲ, ਬਹੁਤ ਲੋਕ ਨਾ ਦੇ ਤਾਂ ਸਸਤੀ ਦਿੰਦੇ ਆ, ਇਸ ਤੋਂ ਤੇਰੇ ਤੋਂ ਵੀ ਸਸਤੀ ਦੇ ਦੇਣਗੇ, ਉਹ ਜ਼ਿਆਦਾ ਦੂਜੀਆਂ ਬੰਨੀਆਂ ਹੁੰਦੀਆਂ ਉਹਨਾਂ ਦੀਆਂ ਅਲਮੂਨੀਅਮ 'ਚ।
ਹਾਂਜੀ ਹਾਂਜੀ, ਮੈਂ ਦੱਸਦਾ ਜੀ। ਹਾਂ, ਆਪਣਾ ਜਿਹੜੀ ਮਸ਼ੀਨਾਂ ਹੋਣਗੀਆਂ ਇਹ ਸਾਰੀਆਂ ਹੰਡਰਡ ਪਰਸੈਂਟ ਕਾਪਰ 'ਚ ਹੋਣਗੀਆਂ।
ਹਾਂ
ਕੋਈ ਵੀ ਮਸ਼ੀਨ ਲੈ ਲਓ, ਸਾਲ ਦੀ ਗਾਰੰਟੀ ਹੋਏਗੀ। ਇਹ ਪੰਪ ਵੀ ਜਿਹੜਾ ਛੋਟੀ ਮਸ਼ੀਨ ਤੋਂ ਆਪਾਂ ਸਟਾਰਟ ਕਰਦੇ ਹਾਂ, ਅੱਧੇ ਐਚ ਪੀ ਤੋਂ ਸਟਾਰਟ ਕਰਦੇ ਹਾਂ ਜੀ, ਤਾਂ ਕਿ ਪਸ਼ੂ ਦਿੱਕਤ ਨਾ ਆਵੇ ਚੁਆਈ ਵੇਲੇ।
ਹੂੰ ਠੀਕ ਆ। ਇਹ ਇਹ ਆਪਣਾ ਅੱਧੇ ਐਚ ਪੀ ਵਾਲਾ, ਇਹ ਤਕਰੀਬਨ ਆਪਣੇ ਕੰਮ ਕਰੂਗਾ ਗਾਵਾਂ ਤੇ, ਗਾਵਾਂ ਤੇ।
ਗਾਵਾਂ ਤੇ ਜੀ, ਗਾਵਾਂ ਤੇ ਜੇ ਮੱਝ- ਹਾਂ ਹਾਂਜੀ ਹਾਂਜੀ ਹਾਂ, ਮੱਝਾਂ ਵਾਸਤੇ ਫਿਰ ਆਪਾਂ ਇਹ ਕਹਿ ਦਿੰਦੇ ਹਾਂ, ਜਿਵੇਂ ਤੁਸੀਂ ਆ ਆ ਬੜੀਆਂ ਮਸ਼ੀਨਾਂ ਲੈ ਲਓ ਜੀ, ਆ ਜਿਵੇਂ ਆ ਗਈਆਂ ਆਪਣੀਆਂ, ਇਹਨਾਂ 'ਚ ਪੰਪ ਹੈਵੀ ਪੰਪ ਹੈ ਪੌਣੇ ਐਚ ਪੀ ਦਾ ਜੀ, ਵੈਕਿਊਮ ਜ਼ਿਆਦਾ ਹੁੰਦਾ ਹੈ, ਪਾਵਰ ਜ਼ਿਆਦਾ ਹੁੰਦੀ ਹੈ ਇਹ 'ਚ।
ਜੇ ਮੱਝਾਂ ਲਈ ਆਪਾਂ ਨੂੰ ਥੋੜਾ ਪ੍ਰੈਸ਼ਰ ਜ਼ਿਆਦਾ, ਕਿਉਂਕਿ ਮੱਝ ਦੀ ਧਾਰ ਜ਼ਿਆਦਾ ਸਖਤ ਹੁੰਦੀ ਆ ਨਾ। ਹਾਂ ਹੂੰ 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 ਇਹ ਇਹ ਪਾਉਣੀ ਇਹ ਪਾਉਣੀ ਤੇ ਇਹਦਾ ਵੈਕਿਊਮ ਜ਼ਿਆਦਾ ਹੁੰਦਾ। ਹਾਂ, ਇੱਕ ਤੁਸੀਂ ਹੋਰ ਦੇਖੋ ਇਹਦੀ ਬਣਾਵਟ ਨਾ, ਕਿਸੇ ਵੀ ਮਸ਼ੀਨ ਦੀ, ਕੋਈ ਵੀ ਮਸ਼ੀਨ ਮੈਂ ਚੱਕ ਲੈਣਾ, ਤੁਸੀਂ ਇੱਕ ਗੱਲ ਦੇਖੋ ਇਹਦੀ ਮਸ਼ੀਨ ਦੀ ਬਣਾਵਟ ਦੀ, ਇਹਦਾ ਬਿਜਲੀ ਨਾਲ ਪਸ਼ੂ ਦਾ ਕੋਈ ਸੰਪਰਕ ਹੀ ਹੈ ਨਹੀਂ।
ਹਾਂਜੀ ਹਾਂ,
ਮਸ਼ੀਨ ਬਿਜਲੀ ਵਾਲੀ ਆ, ਪਰ ਬਿਜਲੀ ਆ ਦੇਖੋ, ਆ ਮੋਟਰ ਤੱਕ ਬਿਜਲੀ ਆਈ, ਪਰ ਮੋਟਰ ਨੇ ਵੈਕਿਊਮ ਨਾਲ ਜਿਹੜਾ ਕਨੈਕਟ ਕੀਤਾ ਉਹ ਆ ਪਾਈਪ ਦੇ ਥਰੂ ਕੀਤਾ, ਠੀਕ ਆ ਨਾ। ਉਸ ਤੋਂ ਅੱਗੇ ਆ ਮੋਟਰ ਤੋਂ ਅੱਗੇ ਮੋਟਰ ਫੱਟੀ ਤੇ ਕਸੀ ਗਈ, ਮੋਟਰ ਦਾ ਕਨੈਕਸ਼ਨ ਐਸ ਲੋਹੇ ਦੇ ਨਾਲ ਕੋਈ ਨਹੀਂਗਾ, ਤੇ ਉਸ ਤੋਂ ਗਾਂਹ ਇਧਰਲੇ ਪਾਸੇ ਕੋਈ ਕਨੈਕਸ਼ਨ ਹੀ ਹੈ ਨਹੀਂਗਾ।
ਨੰਬਰ ਦੋ ਤੇ ਜਦੋਂ ਚੰਗੀ ਕੰਪਨੀ ਦੀ ਮਸ਼ੀਨ ਬਣੀ ਹੁੰਦੀ ਹੈ ਤਾਂ ਫਿਰ ਉਹਦੇ ਕਰੰਟ ਆਉਣ ਦੇ ਚਾਂਸ ਬਹੁਤ ਘੱਟ ਹੁੰਦੇ ਆ।
ਬਿਲਕੁਲ ਜੀ। ਫਿਰ ਇਸੇ ਕਰਕੇ ਲਾਉਂਦੇ ਹਾਂ, ਜਿਵੇਂ ਛੋਟੇ ਫਾਰਮਾਂ ਦੇ ਅਰਥਿੰਗ ਦੀ ਪ੍ਰੋਬਲਮ ਆ ਜਾਂਦੀ ਹੈ, ਤਾਂ ਆਪਾਂ ਇਹ ਲੱਕੜ ਲਾ ਕੇ ਦਿੰਦੇ ਆ ਵੀ ਸੇਫਟੀ, ਚਾਹੇ ਛੋਟੇ ਬੱਚੇ ਨੇ ਚੁਆਈ ਕਰਨੀ ਹੈ, ਚਾਹੇ ਲੇਡੀਜ਼ ਨੇ ਕਰਨੀ ਹੈ, ਵੀ ਕੋਈ ਦਿੱਕਤ ਨਾ ਲੱਗੇ ਇਸ ਤਰ੍ਹਾਂ।
ਹਾਂ। ਹੂੰ ਫਿਰ ਇਹਨੂੰ ਅੱਗੇ ਪਿੱਛੇ ਲਿਜਾਣਾ, ਇਹਨੂੰ ਕੈਰੀ ਕਰਨਾ, ਇਹਨੂੰ ਸਾਫ਼ ਕਰਨਾ ਮਸ਼ੀਨ ਨੂੰ, ਸਭ ਤੋਂ ਵੱਡੀ ਗੱਲ ਆ ਵੀ ਇਹਨੂੰ ਮਸ਼ੀਨ ਆ ਕੇ ਦੁੱਧ ਵਾਲੀ ਮਸ਼ੀਨ ਉਹ ਸਾਫ਼ ਹੋਣੀ ਬੜੀ ਜ਼ਰੂਰੀ ਆ, ਹਨਾ?
ਇਹ ਦੇਖੋ। ਬਿਲਕੁਲ ਜੀ, ਬਿਲਕੁਲ।
ਤਾਂ ਇਹ ਇਹ ਬਿਲਕੁਲ ਜਦੋਂ ਆਪਾਂ ਇਹਨੂੰ ਪ੍ਰੋਪਰ ਸਾਫ਼ ਕਰਨਾ ਹੋਵੇ ਉਦੋਂ ਕਰ ਸਕਦੇ ਇਹਨੂੰ ਖੋਲ ਕੇ?
ਹਾਂਜੀ ਹਾਂਜੀ, ਖੋਲ ਕੇ ਵੀ ਤੁਸੀਂ ਗਰਮ ਪਾਣੀ ਲੈ ਕੇ, ਇਹ ਸਾਰਾ ਆਟੋਮੈਟਿਕ ਹੈ, ਗਰਮ ਪਾਣੀ ਲੈ ਕੇ ਬਸ ਇਹਨੂੰ ਡੁਬੋ ਦਿਓ, ਮਸ਼ੀਨ ਚਲਾ ਦਿਓ ਸੁੱਚ ਨੀਚੇ ਕਰਕੇ, ਆਟੋਮੈਟਿਕ ਸਾਰਾ ਗਰਮ ਪਾਣੀ ਇਹਦੀ ਸਫਾਈ ਕਰਦਾ ਕਰਦਾ ਕੇਨ ਚ ਆ ਜਾਊਗਾ।
ਹੂੰ
ਫਿਰ ਤੁਹਾਨੂੰ ਨਾਲ ਬ੍ਰਸ਼ ਵੀ ਮਿਲਣਗੇ ਸਫਾਈ ਵਾਸਤੇ।
ਹੂੰ ਠੀਕ ਆ।
ਠੀਕ ਹੈ ਜੀ।
ਵੀ ਜਿਵੇਂ ਜਿਵੇਂ ਤੁਸੀਂ ਬਾਅਦ ਦੇ ਵਿੱਚ ਸਫਾਈ ਕਰਨੀ, ਕਿਉਂਕਿ ਦੁੱਧ ਵਾਲੇ ਮਸਲੇ ਤੇ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਹਨਾ?
ਸਫਾਈ ਜੀ ਜੀ ਜੀ।
ਵੀ ਦੁੱਧ ਦੀ ਕੁਆਲਿਟੀ ਕੋਈ ਤੁਹਾਡੀ ਸਫਾਈ ਤੇ ਖੜੀ ਆ, ਤਾਂ ਇਹਨੇ ਸਾਫ਼ ਆਟੋਮੈਟਿਕ ਹੀ ਸਾਫ਼ ਹੋ ਜਾਣਾ, ਆਟੋਮੈਟਿਕ ਹੀ ਸਾਫ਼ ਹੋ ਜਾਣਾ।
ਹਾਂਜੀ, ਆਟੋਮੈਟਿਕ ਹੀ ਸਫਾਈ।
ਸਾਫ਼ ਵਾਲਾ ਕੰਮ ਸਾਰਿਆਂ 'ਚ ਹੀ ਹੈਗਾ। ਜੇ ਇਹਦਾ ਕੋਈ ਵੀ ਪਾਰਟਸ ਖਰਾਬ ਹੋ ਜੇ ਨਿਖਲ, ਤਾਂ ਉਹ ਆਪਾਂ ਨੂੰ ਮਿਲੂਗਾ
ਹਾਂਜੀ ਹਾਂ ਹਾਂਜੀ, ਇਹ ਆਲ ਓਵਰ ਇੰਡੀਆ ਆਪਣੀ ਹੋਲਸੇਲ 'ਚ ਜਾਂਦੀਆਂ ਮਸ਼ੀਨਾਂ ਜੀ, ਥਰੂ ਕੋਰੀਅਰ ਤੁਹਾਨੂੰ ਘਰੇ ਬੈਠੇ ਸਮਾਨ ਮਿਲ ਜਾਇਆ ਕਰੂਗਾ।
ਜੀ। ਜੇ ਮੰਨ ਲਓ ਆਪਾਂ ਪਟਿਆਲੇ ਬੈਠੇ ਆ ਇੱਥੇ, ਜੇ ਕਿਸੇ ਬੰਦੇ ਨੇ ਦੂਰ ਦੇ ਨੇ ਮਸ਼ੀਨ ਲੈਣੀ ਹੋਈ ਤੇਰੇ ਕੋਲੋਂ, ਜੇ ਕਿਸੇ ਦੂਰ ਦੇ ਬੰਦੇ ਨੇ ਮਸ਼ੀਨ ਲੈਣੀ ਹੋਈ
ਹਾਂਜੀ ਹਾਂਜੀ ਹਾਂਜੀ। ਦੂਰ ਜਿਵੇਂ ਸਾਡਾ ਟਰਾਂਸਪੋਰਟ ਸਿਸਟਮ ਚੱਲਦਾ ਜੀ, ਆਪਣੀ ਆਲ ਓਵਰ ਇੰਡੀਆ 'ਚ ਜਾਂਦੀਆਂ ਮਸ਼ੀਨਾਂ।
ਜੀ,
ਜਿਵੇਂ ਤੁਸੀਂ ਟੋਕਨ ਮਨੀ ਪਵਾ ਕੇ ਦੋ ਹਜ਼ਾਰ ਰੁਪਏ ਜੀ ਉੱਥੇ ਬੁੱਕ ਕਰਾ ਦਿੰਦੇ ਆ, ਮਤਲਬ ਅੱਜ ਬੁੱਕ ਕਰਾਵਾਂਗੇ, ਚਾਰ ਪੰਜ ਦਿਨ 'ਚ ਮਸ਼ੀਨ ਪਹੁੰਚ ਜਾਂਦੀ ਹੈ ਜੀ।
ਹਾਂ ਹਾਂ, ਸਭ ਤੋਂ ਮਹਿੰਗੀ ਵੱਡੀ ਕਮਰਸ਼ੀਅਲ, ਮਤਲਬ ਆਹ ਤਾਂ ਹੋ ਗਈਆਂ ਘਰਾਂ ਦੀਆਂ, ਜੇ ਕਮਰਸ਼ੀਅਲ ਡੈਰੀ ਫਾਰਮਿੰਗ ਲਈ ਕਿਸੇ ਨੇ ਲੈਣੀ ਹੋਵੇ,
ਹਾਂਜੀ, ਉਹਨਾਂ ਵਾਸਤੇ ਫਿਰ ਇੱਕ ਆਪਣੇ ਕੋਲ ਡਬਲ ਅੰਦਰ
ਅੰਦਰਲੇ ਪਾਸੇ ਹੈਗੀਆਂ ਕੋਈ ਵੱਡੀਆਂ ਮਸ਼ੀਨਾਂ?
ਅੰਦਰ ਵੀ ਹੈਗੀ ਬੜੀ ਮਸ਼ੀਨਾਂ।
ਵੀ ਜੇ ਕਮਰਸ਼ੀਅਲ ਡੈਰੀ ਫਾਰਮਿੰਗ ਵੱਡਾ ਹੈ ਬੰਦੇ ਦਾ।
ਹਾਂਜੀ, ਐਵੇਂ ਜਿਸ ਕੋਲ ਪੈਂਤੀ ਚਾਲੀ ਗਾਵਾਂ ਨੇ ਜੀ, ਤਾਂ ਆਪਣੇ ਆ ਡਬਲ ਵਾਲੇ ਫਿਟਿੰਗ ਵਾਲੇ ਮਾਡਲ ਆ ਜਾਂਦੇ ਨੇ।
ਹਾਂਜੀ, ਅੱਛਾ,
ਇਹ ਨਾਲ ਦੋ ਬਕਟਾਂ ਚੱਲਣਗੀਆਂ ਇੱਕ ਟਾਈਮ ਤੇ, ਮਤਲਬ ਦੋ ਗਾਵਾਂ ਜਾਂ ਮੱਝਾਂ ਦੀ ਧਾਰ ਇੱਕ ਟਾਈਮ ਤੇ ਕੱਢੀ ਜਾਂਦੀ ਹੈ ਇੱਕ ਉਧਰ।
ਵੀ ਇੱਕ ਉਧਰ ਲਾ ਕੇ ਇੱਕ ਉਧਰ ਲਾ ਕੇ, ਜਿਵੇਂ ਉਹ ਵੱਡੇ ਫਾਰਮਾਂ ਦੇ ਵਿੱਚ ਕਰਦੇ ਆ, ਤਾਂ ਫਿਰ ਉਵੇਂ ਕਰ ਸਕਦੇ ਆ ਆਪਾਂ।
ਹਾਂਜੀ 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 ਹਾਂਜੀ
ਇੱਕ ਮੈਨੂੰ ਆਹ ਯਾਰ ਤੇਰੀ ਚੀਜ਼ ਬਹੁਤ ਪਸੰਦ ਆਈ, ਆਹ ਆਹ ਦੇਖੋ, ਆਹ ਤੁਹਾਡੇ ਘਰਾਂ ਦੇ ਵਿੱਚ ਅੱਧਾ ਕਲੇਸ਼ ਮੁਕਾਊ ਜੰਤਰ ਆ ਇਹ, ਕਿ ਪਸ਼ੂ ਦੇ ਸਾਹਮਣੇ ਲਾ ਦਿਓ, ਪਸ਼ੂ ਤਾਜ਼ਾ ਪਾਣੀ ਪੀਊਗਾ, ਪਸ਼ੂ ਜਿੰਨੇ ਵਾਰ ਚਾਹੂਗਾ ਓਨੇ ਵਾਰ ਪਾਣੀ ਪੀਊਗਾ।
ਹਾਂਜੀ ਹਾਂ, ਇਹ ਆਟੋਮੈਟਿਕ। ਹਾਂਜੀ,
ਤੁਹਾਨੂੰ ਪਸ਼ੂ ਐਂ ਦੇਖਣ ਦੀ ਲੋੜ ਨਹੀਂ, ਲੜਨ ਘੁਲਣ ਦੀ ਲੋੜ ਨਹੀਂ, ਪਸ਼ੂ ਧਿਆਏ ਆ ਓਏ ਉਹ ਆ ਉਹ ਆ।
ਬਿਲਕੁਲ। ਸਭ ਤੋਂ ਪਹਿਲੀ ਗੱਲ ਸਾਫ਼ ਪਾਣੀ ਅੰਦਰ ਜਾਂਦੇ ਨਾ।
ਵਿਆਹ ਵਿਆਹ ਛੱਡ ਛੱਡ ਕੇ ਬੁੜੀਆਂ ਭੱਜਦੀਆਂ ਹੁੰਦੀਆਂ ਕਿ ਹਾਏ ਪਸ਼ੂ ਧਿਆਏ ਖੜੇ ਹੋਣਗੇ। ਟੈਨਸ਼ਨ ਨਹੀਂ, ਆਰਾਮ ਨਾਲ ਦਾ ਬਰਾਤ ਬਰੂਤ ਜਦੋਂ ਰੋਟੀ ਖਾ ਕੇ ਤੁਰ ਗਈ ਉਦੋਂ ਆਉਣਾ ਤੁਸੀਂ, ਪਸ਼ੂ ਤੁਹਾਡੇ ਧਿਆਏ ਨਹੀਂ ਹੋਣਗੇ ਕਿਉਂਕਿ ਤੁਹਾਡੀ ਖੁਰਨੀ ਤੇ ਆਹ ਲੱਗਿਆ ਹੋਇਆ। ਠੀਕ ਹੈ, ਇਹ ਐਵੇਂ ਨੱਪੂਗਾ ਪਸ਼ੂ, ਆਪੇ ਪਾਣੀ ਪੀ ਲੂਗਾ, ਹਨਾ? ਇਹ ਵੀ ਮਿਲ ਜਾਂਦੇ ਆ ਸਾਰੇ ਵਾਧੂ।
ਹਾਂਜੀ ਹਾਂਜੀ, ਹੋਲਸੇਲ ਸਭ ਕੁਝ।
ਆਜੋ, ਇੱਕ ਨਾ ਇੱਕ ਹੋਰ ਚੀਜ਼ ਤੁਹਾਨੂੰ ਦੱਸਣ ਵਾਲੀ ਹੈ। ਤੁਸੀਂ ਆਪ ਬਥੇਰੇ ਪੋਲੇ ਗੱਦੇ ਖਰੀਦ ਲਿਆ ਕਰਨਿਆ ਪੁੱਤ, ਤੇ ਪਸ਼ੂਆਂ ਵਾਸਤੇ ਨਹੀਂ ਲੈਣੇ? ਹੋਲਸੇਲਰ ਆ ਬੰਦਾ। ਤੇ ਇਹ ਕਿੰਨੇ ਰੁਪਈਏ ਤੋਂ ਮੈਟ ਸ਼ੁਰੂ ਹੋ ਜਾਂਦਾ ਤੇਰੇ ਕੋਲੇ? ਹੋਲਸੇਲਰ ਕੋਲੇ ਤਾਂ ਸਸਤਾ ਹੋਊਗਾ।
ਦੇਖੋ, ਜਿਹੜਾ ਰਬੜ ਦਾ ਮੈਟ ਹੈ, ਇਹ ਆਪਣੇ ਕੋਲ ਬਾਈ ਤੇਈ ਸੌ ਤੋਂ ਸ਼ੁਰੂ ਹੋ ਜਾਂਦਾ।
ਹਾਂ, ਅੱਛਾ
ਇਹਦੇ ਵਿੱਚ ਆਪਣੇ ਕੋਲ ਕਈ ਕਿਸਮਾਂ ਆ ਜਾਂਦੀਆਂ, ਜਿਵੇਂ ਆ ਲੌਕ ਵਾਲੇ ਆ ਗਏ ਜੀ,
ਅੱਛਾ, ਇਹ ਮੈਟ ਨਾਲ ਮੈਟ ਜੁੜਦਾ ਜਾਊਗਾ।
ਇਹ ਮੈਟ ਨਾਲ ਮੈਟ ਜੁੜਦਾ ਜਾਊਗਾ। ਇਹ ਚਾਲੀ ਕਿਲੋ ਵਾਲੇ ਆ ਗਏ ਜੀ, ਇਹ ਬੱਤੀ ਚੌਂਤੀ ਕਿਲੋ ਆ ਗਏ, ਤੇ ਸਾਈਜ਼ ਵੀ ਵੇਰੀ ਕਰਦੇ ਨੇ, ਚਾਰ ਸਾਢੇ ਛੇ, ਚਾਰ ਸੱਤ, ਸਾਰੇ ਸਾਈਜ਼ ਹੁੰਦੇ ਨੇ।
ਹੂੰ, ਅੱਛਾ, ਹੂੰ, ਅੱਛਾ। ਆਹ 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 ਹੌਲਾ, ਉਹ ਭਾਰਾ।
ਟੋਟਲ ਸਾਰੀ ਕੁਆਲਿਟੀ।
ਤੇ ਹੋਰ ਉਸ ਤੋਂ ਬਿਨਾ ਹੋਰ ਕਾਹ ਚ ਹੁੰਦਾ?
ਹਾਂ, ਉਹ
ਰਬੜ ਤੋਂ ਬਿਨਾ ਹੋਰ ਕਾਹ ਚ ਹੁੰਦਾ ਮੈਟ?
ਰਬੜ ਤੋਂ ਬਾਅਦ ਫੋਮ ਹੁੰਦੀ ਹੈ ਜੀ। ਫੋਮ 'ਚ ਵੀ ਆਪਣੇ ਕੋਲ ਸਾਰੀ ਵੈਰਾਈਟੀ ਹੁੰਦੀ ਹੈ।
ਇਹ ਇਹ ਸਸਤਾ ਹੋਊਗਾ ਫੋਮ ਵਾਲਾ?
ਇਹ ਸਸਤੇ ਸਾਡਾ ਜਿਵੇਂ ਹੋਲਸੇਲ ਦੁਕਾਨਾਂ ਤੇ ਮਾਲ ਜਾਂਦਾ ਜੀ, ਸਸਤਾ ਯਾਨੀ ਕਿ ਆਪਣੇ ਕੋਲ ਸਾਢੇ ਅੱਠ ਸੌ ਨੌ ਸੌ ਤੋਂ ਰੇਂਜ ਸ਼ੁਰੂ ਹੋ ਜਾਂਦੀ ਇਹਨਾਂ ਦੀ ਵੀ।
ਹੂੰ,
ਇਹਨਾਂ 'ਚ ਵੀ ਆਪਣੇ ਕੋਲ ਅਠਾਰਾਂ ਸੌ ਦੋ ਹਜ਼ਾਰ ਤੱਕ ਕੁਆਲਿਟੀ ਹੈਗੀ ਹੈ।
ਉਹ ਯਾਰ ਇਹ ਕਹਿੰਦਾ ਅੱਠ ਨੌ ਸੌ ਤੋਂ ਸ਼ੁਰੂ ਹੋ ਜਾਂਦਾ ਮੈਟ, ਹੋਲਸੇਲ ਰੇਟ ਇੰਨਾ ਹੀ ਆ।
ਹਾਂਜੀ ਹਾਂ, ਹਾਂਜੀ ਹਾਂ, ਸਾਢੇ ਅੱਠ ਸੌ ਤੋਂ ਸ਼ੁਰੂ ਹੋ ਜਾਂਦਾ।
ਇਹ ਜ਼ਿਆਦਾ ਹੰਡਦਾ ਕਿਹੜਾ, ਰਬੜ ਵਾਲਾ ਕਾਹਾ?
ਇਹ ਜ਼ਿਆਦਾ ਰਬੜ ਵਾਲੇ ਚੱਲਦਾ ਜੀ।
ਅੱਛਾ, ਰਬੜ ਵਾਲਾ ਜ਼ਿਆਦਾ ਟਾਈਮ ਚੱਲਦਾ।
ਹਾਂਜੀ ਹਾਂਜੀ, ਰਬੜ ਹੈ ਨਾ ਜੀ, ਉਹਨੇ ਘਸਣਾ ਨਹੀਂ, ਇਹਨੇ ਟਾਈਮ ਨਾਲ ਦਬ ਜਾਣਾ। ਜਿਹੋ ਜਿਹੀ ਆਪਾਂ ਕੁਆਲਿਟੀ ਲਵਾਂਗੇ, ਉਹਨੇ ਟਾਈਮ ਨਾਲ ਦਬੀ ਜਾਣਾ।
ਅੱਛਾ, ਤੇ ਆਹ ਮਸ਼ੀਨਾਂ ਦੀ ਆਪਾਂ ਕਿੰਨੇ ਚਿਰ ਦੀ ਗਾਰੰਟੀ ਲੈਨੇ ਆ ਨਿਖਲ?
ਇਹ ਸਾਲ ਦੀ ਗਾਰੰਟੀ ਹੈ ਜੀ ਆਪਣੀ।
ਹਾਂ, ਸਾਲ ਚ ਕੀ ਹੋ ਜੇ ਤਾਂ
ਸਾਲ 'ਚ ਕੋਈ ਮੋਟਰ 'ਚ ਕੋਈ ਦਿੱਕਤ ਆ ਜਾਵੇ, ਕੁਝ ਵੀ ਹੋ ਜਾਵੇ, ਆਪਾਂ ਤੁਹਾਨੂੰ ਪੰਪ ਪੂਰਾ ਬਦਲ ਦਾਂਗੇ ਜੀ।
ਮੋਟਰ 'ਚ ਦਿੱਕਤ ਆ ਗਈ, ਜੇ ਵੈਕਿਊਮ 'ਚ ਦਿੱਕਤ ਆ ਗਈ?
ਹੋਰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਏਗੀ। ਕੋਈ ਸਮਾਨ ਖਰਾਬ ਹੁੰਦਾ, ਆਪਾਂ ਤੁਹਾਨੂੰ ਕੋਰੀਅਰ ਰਾਹੀਂ ਭੇਜ ਦਾਂਗੇ ਜੀ।
ਹਾਂ, ਜੇ ਜੇ ਮੰਨ ਕੇ ਚਲੋ ਆਹ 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 ਕੀ ਆ? ਆਹ
ਇਹ ਸਾਡੇ ਇੰਪੋਰਟਡ ਕੁਆਲਿਟੀ ਹੈ ਜੀ, ਇਹ ਖਰਾਬ ਨਹੀਂ ਹੁੰਦੇ ਛੇਤੀ।
ਜੀ ਜੀ,
ਬਸ ਦੁੱਧ ਦਾ ਧਿਆਨ ਰੱਖਣਾ, ਦੁੱਧ ਆਪਾਂ ਨੇ ਕੇਨ 'ਚ ਘੱਟ ਭਰਨਾ, ਹੋਰ ਕੁਛ ਵੀ ਕੇਨ 'ਚ ਆਪਾਂ ਦੁੱਧ ਘੱਟ ਭਰਨਾ ਜੀ।
ਹੂੰ
ਦੁੱਧ ਓਵਰ ਭਰਾਂਗੇ ਫਿਰ ਜੇ ਦਿੱਕਤ ਆਊਗੀ, ਫਿਰ ਇਹਨੂੰ ਖੋਲ ਕੇ ਸਾਫ਼ ਕਰਕੇ ਦੁਬਾਰਾ ਚੱਲ ਪੈਂਦੇ ਨੇ ਇਹ।
ਜੀ, ਅੱਛਾ, ਠੀਕ ਆ ਠੀਕ ਆ ਠੀਕ ਆ। ਆ ਆ ਵੈਕਿਊਮ ਹੀ ਬਣਾਉਂਦਾ ਇਹ, ਇਧਰਲੇ ਪਾਸੇ ਭੇਜਦਾ ਦੁੱਧ ਇਹ।
ਹਾਂਜੀ ਹਾਂ, ਹਾਂਜੀ, ਇਹ ਵੈਕਿਊਮ ਬਣਾਉਂਦਾ ਜੀ, ਇਹ ਉਹ ਕਰਦਾ, ਚੁਆਈ ਕਰਦਾ, ਜਦੋਂ ਥਣਾਂ ਨੂੰ ਪ੍ਰੈਸ ਕਰਦਾ।
ਹਾਂ, ਆ ਆ ਆ ਆ ਆ ਆ ਆ ਚਵਾਈ ਕਰਦਾ, ਇਹ ਚਵਾਈ ਕਰਦਾ।
ਹਾਂਜੀ ਹਾਂਜੀ, ਇਹ ਚੁਆਈ ਕਰਦਾ।
ਆਪਾਂ ਧਿਆਨ ਰੱਖਣਾ ਕਿ ਇਹਨੂੰ ਜ਼ਿਆਦਾ ਨਹੀਂ ਭਰਨ ਦੇਣਾ, ਉਹ ਤਾਂ ਵੈਸੇ ਅਗਲੇ ਨੂੰ ਦੁੱਧ।
ਹਾਂਜੀ ਹਾਂ, ਮੰਨ ਲਓ ਪੱਚੀ ਲੀਟਰ ਦਾ can, ਆਪਾਂ ਨੇ ਵੀਹ ਲੀਟਰ ਦੁੱਧ ਹੀ ਭਰਨਾ, ਇਸ ਤੋਂ ਵੱਧ ਨਹੀਂ ਭਰਨਾ।
ਤੇ ਆਹ ਟ੍ਰਾਂਸਫਰ ਜਿਹੜਾ ਟਰਾਂਸਪੇਰੈਂਟ ਆ।
ਇਹ ਟਰਾਂਸਪੇਰੈਂਟ ਐ ਹੁੰਦਾ ਵੀ ਕੋਈ ਬੰਦਾ ਕਹਿੰਦਾ ਵੀ ਸਾਨੂੰ ਪਤਾ ਲੱਗੇ ਸਾਡੀ ਗਾਂ ਨੇ ਕਿੰਨਾ ਦੁੱਧ ਦਿੱਤਾ, ਤਾਂ ਇਹ 'ਚ ਮਾਪਾ ਬਣਿਆ ਹੋਇਆ ਜੀ।
ਹੂੰ
ਪੱਚੀ ਲੀਟਰ ਦਾ can ਹੈ ਇਹ, ਜਿੰਨਾ ਲੀਟਰ ਦੁੱਧ ਦਊਗੀ ਇੱਥੇ ਮਾਪਾ ਬਣਿਆ ਹੋਇਆ can ਦਾ, ਦੁੱਧ ਦਿਖੀ ਜਾਂਦਾ ਆਪਾਂ ਨੂੰ ਉਹਦਾ।
ਹੂੰ ਇਹ ਇਹ ਕਹਿੰਦੀ ਥੋੜੀ ਜਿਹੀ ਮਹਿੰਗੀ ਹੈ ਟਰਾਂਸਪੇਰੈਂਟ।
ਇਹ ਇਹ ਪੱਚੀ ਹਜ਼ਾਰ ਵਾਲਾ ਮਾਡਲ ਆ ਜਾਂਦਾ ਜੀ ਆਪਣਾ ਟਰਾਂਸਪੇਰੈਂਟ can ਦੇ ਨਾਲ।
ਹਾਂ ਹਾਂ,
ਇਹ ਆਪਣਾ ਤੇਈ ਹਜ਼ਾਰ ਦਾ ਆ ਜਾਂਦਾ ਜੀ।
ਹੂੰ,
ਇਹਦੇ ਵਿੱਚ ਪੌਣੇ ਐਚ ਪੀ 'ਚ ਆਪਣੇ ਕੋਲ ਇੱਕ ਵੀਹ ਹਜ਼ਾਰ ਦੀ ਰੇਂਜ ਵੀ ਆ ਜਾਂਦਾ ਮਾਡਲ।
ਅੱਛਾ ਜੀ,
ਥੋੜਾ ਸਮਾਨ ਦਾ ਫਰਕ ਹੁੰਦਾ, ਮਤਲਬ ਥੋੜ੍ਹੇ 'ਚ ਥੋੜਾ ਸਮਾਨ ਜ਼ਿਆਦਾ ਹੈ, ਇਹ 'ਚ ਥੋੜਾ ਘੱਟ ਆ ਜਾਂਦਾ, ਬਸ ਐਂ ਫਰਕ ਆ ਜਾਂਦਾ।
ਹੂੰ ਹੂੰ ਕੁਆਲਿਟੀ ਦਾ ਕੋਈ ਫਰਕ ਨਹੀਂ, ਕੋਈ ਕੋਈ ਫਰਕ ਨਹੀਂਗਾ ਬਾਈ।
ਕੁਆਲਿਟੀ ਦਾ ਕੋਈ ਫਰਕ।
ਬਾਈ ਦਾ ਨੰਬਰ ਕਰ ਲਓ ਨੋਟ ਨਿਖਲ ਦਾ, ਜੇ ਕਿਸੇ ਵੀ ਸੱਜਣ ਨੇ ਕਿਸੇ ਵੀ ਥਾਂ ਤੇ ਬੈਠੇ ਨੇ ਮੰਗਵਾਉਣਾ ਸਮਾਨ, ਤੇ ਬਾਈ ਉਹਨਾਂ ਨੂੰ ਡਾਊਨ ਪੇਮੈਂਟ ਪਾ ਦਿਓ, ਚਾਹੇ ਮੈਟ ਮੰਗਾਉਣਾ, ਚਾਹੇ ਮਸ਼ੀਨ ਮੰਗਾਉਣੀ ਆ, ਤੇ ਬਾਈ ਹੁਣ ਨੂੰ ਫੋਨ ਕਰ ਲਓ।
ਹਾਂ।
ਬਾਈ ਹੁਣ ਦੇ ਗਡਾਮ ਗਡੂਮ ਦੀ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਨਾ। ਬਾਈ ਹੁਣ ਦਾ ਕੰਮ ਐ ਨਹੀਂਗਾ ਵੀ ਚਾਰ ਮਸ਼ੀਨਾਂ ਰੱਖ ਕੇ ਤਾਂ ਅਸੀਂ ਜਾਣਕਾਰੀ ਦਿੱਤੀ ਆ। ਮਾਲਕ ਦੀ ਕਿਰਪਾ ਨਾਲ ਬਹੁਤ ਵੱਡੀ ਫੈਕਟਰੀ ਆ, ਬਹੁਤ ਵੱਡੇ ਗੋਦਾਮ ਆ। ਜੇ ਕਿਸੇ ਵੀ ਬੰਦੇ ਨੇ ਹੋਲਸੇਲ ਦਾ ਕੰਮ ਕਰਨਾ, ਦੁਕਾਨਦਾਰ ਨੇ ਵੀ ਇਹਨਾਂ ਤੋਂ ਲੈ ਕੇ ਵੇਚਣੇ ਆ, ਤਾਂ ਬੇਫਿਕਰ ਹੋ ਕੇ ਬਾਈ ਨੂੰ ਫੋਨ ਕਰ ਲਓ। ਵਧੀਆ ਬੰਦਾ, ਵਧੀਆ ਸਰਵਿਸ ਦੇਣ ਵਾਲਾ ਬੰਦਾ।